ਨਜ਼ਰ ਆ ਰਹੀ ਹੈ, ਜਿਨ੍ਹਾਂ ਲੋਕਾਂ ਨੂੰ ਕਨਸਟੀਪੇਸ਼ਨ, ਇੰਡਾਈਜੈਸ਼ਨ ਰਹਿੰਦੀ ਆ, ਸੋ ਇਹ ਪਾਲਕ ਨੂੰ ਉਹ ਖਾਣ ਤਾਂ ਬਹੁਤ ਵਧੀਆ ਗੱਲ ਹੈ। ਸੋ ਨਵੇਂ ਕਿਸਮ ਦੀ ਪਾਲਕ ਹੈ, ਤੁਸੀਂ ਦੇਖ ਸਕਦੇ ਹੋ ਇਹਦੀਆਂ ਲਰਾਂ ਕਿਸ ਢੰਗ ਦੀਆਂ ਹੈ। ਸੋ ਇਹ ਤੁਹਾਡੇ ਮੈਟਾਬੋਲਿਕ ਸਿਸਟਮ ਨੂੰ ਫਾਸਟ ਕਰੇਗੀ, ਤੁਹਾਡੇ ਪੇਟ ਦੇ ਵਿੱਚ ਜਿਹੜੀ ਗੈਸ ਬਣਦੀ ਆ ਉਹਨੂੰ ਘੱਟ ਕਰੇਗੀ। ਇਹਦੇ ਪੱਤੇ ਤੋੜ ਕੇ ਤੁਸੀਂ ਇਹਦੀ ਸਬਜ਼ੀ ਬਣਾ ਕੇ ਕਿਸੇ ਵੀ ਢੰਗ ਨਾਲ ਇਹਨੂੰ ਪਾਲਕ ਦਾ ਸੂਪ ਵੀ ਬਣਾਇਆ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਲਰਾਂ। ਸੋ ਇਹਨੂੰ ਸੇਵਨ ਕਰਨਾ ਚਾਹੀਦਾ ਹੈਗਾ। ਸੋ ਇਹਦੇ ਬਹੁਤ ਸਾਰੇ ਫਾਇਦੇ ਵੀ ਹੁੰਦੇ ਆ। ਤੁਹਾਨੂੰ ਪਤਾ ਹੈ ਕਿ ਪਾਲਕ ਦੇ ਵਿੱਚ ਆਇਰਨ ਵੀ ਹੁੰਦੀ ਆ ਨਾ, ਸੋ ਆਇਰਨ ਦੀ ਕਮੀ ਨੂੰ ਵੀ ਇਹ ਪੂਰਾ ਕਰਦੀ ਆ। ਇਹਦੇ ਪੱਤੇ ਤੋੜ ਲਓ, ਇਹ ਜਿਹੜੀਆਂ ਦੂਜੀ ਪਾਲਕ ਨਾਲੋਂ ਜ਼ਿਆਦਾ ਫਾਇਦੇਮੰਦ ਨਜ਼ਰ ਆ ਰਹੀ ਹੈ। ਪਲਾਸਟਿਕ ਰਬੜ ਪਲਾਂਟ ਨਹੀਂ ਤੁਸੀਂ ਸੁਣਿਆ? ਰਬੜ ਪਲਾਂਟ ਵਰਗੇ ਇਹਦੇ ਬੂਟੇ ਜਿਹੜੇ ਹੈਗੇ ਆ ਉਹ ਹੁੰਦੇ ਆ। ਸੋ ਤੁਸੀਂ ਦੇਖ ਸਕਦੇ ਹੋ ਇਹਦੀਆਂ ਲਰਾਂ ਜਿਹੜੀਆਂ, ਇਸ ਨੂੰ ਲਰ ਨੂੰ ਤੁਸੀਂ ਮੋਹਰਿਓਂ ਕੱਟ ਲਓ, ਇੱਥੋਂ ਕੱਟ ਕੇ ਵੀ ਵਿੱਚ ਯੂਜ਼ ਕਰ ਸਕਦੇ ਆ, ਹਨਾ। ਹੁਣ ਇਸ ਨੂੰ ਅੱਗੇ ਇੱਥੋਂ ਇੱਥੋਂ ਜਿੱਥੇ ਇੱਥੇ ਇਹਦੀ ਰੂਟਸ ਹੈਗਾ ਆ, ਉੱਥੋਂ ਇਹਦੀਆਂ ਹੋਰ ਟਾਹਣੀਆਂ ਨਿਕਲ ਆਉਣਗੀਆਂ। ਸੋ ਇੱਕ ਇੱਕ ਦੋ ਬੂਟੇ ਲਗਾ ਕੇ ਤੁਸੀਂ ਇਸ ਨੂੰ ਬਹੁਤ ਵਧੀਆ ਢੰਗ ਨਾਲ ਮਤਲਬ ਆਪਣੇ ਸਰੀਰ ਦੀ ਜਿਹੜੀ ਹੈਗੀ ਆ ਦਰੁਸਤੀ ਆ ਉਹ ਕਰ ਸਕਦੇ ਹੋ, ਖਾਸ ਕਰਕੇ ਉਹਨਾਂ ਮਰੀਜ਼ਾਂ ਦੇ ਲਈ ਜਿਨ੍ਹਾਂ ਨੂੰ ਕਮੀ ਮਹਿਸੂਸ ਹੁੰਦੀ ਆ। ਅਦਰਵਾਈਜ਼ ਤੁਹਾਡਾ ਮੈਟਾਬੋਲਿਕ ਸਿਸਟਮ ਸਹੀ ਹੈਗਾ। ਇਸ ਨੂੰ ਹਾਂ ਇੰਨਾ ਖਿਆਲ ਰੱਖਣਾ ਕਿ ਇਸ ਨੂੰ ਇਸ ਨਾਲ ਪੱਤਿਆਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰਨਾ। ਬਹੁਤ ਬੜੇ ਬੜੇ ਪੱਤੇ ਹੋ ਜਾਂਦੇ ਆ। ਇਸ ਤੋਂ ਪਹਿਲਾਂ ਅਸੀਂ ਤੋੜੇ ਸੀ, ਬਹੁਤ ਵੱਡੇ ਬੜੇ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਜ਼ਿਆਦਾ ਮਤਲਬ ਗੁੱਛੀਆਂ ਦੇ ਵਿੱਚ ਜੋ ਆਮ ਪਾਲਕ ਆਉਂਦੀ ਹੈਗੀ ਆ ਉਹ ਖਰੀਦਣ ਦੀ ਲੋੜ ਨਹੀਂ। ਉਹ ਜੋ ਵੀਹ ਰੁਪਏ ਦੀ, ਪੱਚੀ ਰੁਪਏ ਦੀ ਅੱਜ ਕੱਲ੍ਹ ਇੱਕ ਗੁੱਛੀ ਦਿੰਦੇ ਹੈਗੇ ਆ, ਜੋ ਤੁਹਾਡਾ ਆਰਥਿਕ ਨੁਕਸਾਨ ਵੀ ਕਾਫੀ ਕਰਦੀ ਆ। ਇਹਦੀਆਂ ਤੁਸੀਂ ਤਿੰਨ ਚਾਰ ਵੇਲਾਂ ਲਗਾ ਲਓ, ਇਹ ਮੁੱਕਣੀਆਂ ਹੀ ਨਹੀਂ। ਤੁਸੀਂ ਦੇਖ ਸਕਦੇ ਹੋ, ਉਹ ਇੱਕ ਚਾਰ ਪੱਤੇ ਹੀ ਇੱਕ ਗੁੱਛੀ ਦਾ ਮੁਕਾਬਲਾ ਜਿਹੜਾ ਹੈਗਾ ਆ ਉਹ ਜੋ ਮੰਡੀ ਤੋਂ ਮਿਲਦੀ ਆ ਉਹਦਾ ਕਰ ਸਕਦੇ ਆ ਨਾ। ਸੋ ਇਹਨੂੰ ਤੁਸੀਂ ਆਪਣੇ ਘਰ 'ਚ ਲਗਾਓ, ਘਰ 'ਚ ਲਗਾਉਣ ਤੋਂ ਬਾਅਦ ਤੁਸੀਂ ਇਹਦਾ ਸੇਵਨ ਕਰੋ ਔਰ ਬਹੁਤ ਸਾਰੀਆਂ ਬਿਮਾਰੀਆਂ, ਖਾਸ ਕਰਕੇ ਲਿਵਰ ਨੂੰ ਵੀ ਇਹ ਵਾਸ਼ ਕਰਦੀ ਹੈਗੀ ਆ ਨਾ। ਤੁਸੀਂ ਦੇਖ ਸਕਦੇ ਹੋ, ਜੇ ਇਹ ਲਰ ਵੀ ਤੁਸੀਂ ਦੇਖ ਸਕਦੇ ਹੋ, ਡੰਡੀਆਂ ਦੀਆਂ ਡੰਡੀਆਂ। ਦੇਖੀ ਹੋਏਗੀ ਤੁਸੀਂ ਪਾਲਕ ਇਹ। ਇਹਦਾ ਨਾਮ ਮੈਨੂੰ ਨਹੀਂ ਪਤਾ ਹੈਗਾ, ਨਾਮ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਇਹਦਾ ਜ਼ਰੂਰ ਦੱਸੂੰਗਾ, ਹਨਾ। ਸੋ ਇਹਦਾ ਬੀਜ ਜਿਹੜਾ ਹੈਗਾ ਆ ਉਹ ਜਿਵੇਂ ਮਟਰ ਮਾਲਾ ਨਹੀਂ ਦੇਖੀ ਤੁਸੀਂ ਕਦੇ? ਮਟਰ ਮਾਲਾ, ਮਟਰ ਮਾਲਾ ਜਿਹੜੀ ਹੁੰਦੀ ਹੈ, ਉੱਦਾਂ ਦੇ ਦਾਣੇ ਟਾਈਪ ਜਿਹੜਾ ਬੀਜ ਇਹਦਾ ਹੁੰਦਾ। ਤੁਸੀਂ ਉਹਨੂੰ ਔਰ ਗਾਹਾਂ ਤੇ ਗਾਹਾਂ ਇਹਨੂੰ ਬੀਜਣ ਦੀ ਲੋੜ ਨਹੀਂ ਪੈਂਦੀ ਫਿਰ ਇਹ।
ਬੀਜਣ ਦੀ ਜ਼ਰੂਰਤ ਨਹੀਂ, ਆਪਣੇ ਆਪ ਹੀ ਉਹ ਬੀਜ ਖਿਲਰ ਜਾਂਦਾ ਤੇ ਉਹ ਅੱਗੇ ਆਪਣੇ ਆਪ ਫਿਰ ਪੁੰਗਰ ਜਾਂਦੀ ਆ ਤੇ ਤੁਹਾਨੂੰ ਦੁਬਾਰਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਪਏਗੀ। ਇਹਦੀ ਤੁਸੀਂ ਭੁਰਜੀ ਬਣਾ ਸਕਦੇ ਹੋ। ਇਹਨੂੰ ਆਂਡਿਆਂ ਦੇ ਵਿੱਚ ਮਿਕਸ ਕਰਕੇ, ਅੰਡੇ ਉਬਾਲ ਕੇ ਜਾਂ ਕਿਸੇ ਵੀ ਢੰਗ ਨਾਲ ਮਿਕਸ ਕਰਕੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਸਲਾਦ ਦੇ ਤੌਰ ਤੇ ਇਹਨੂੰ ਹੋਰ ਤਾਂ ਹੋਰ ਕੱਚਾ ਵੀ ਖਾ ਸਕਦੇ ਹੋ। ਬਹੁਤ ਹੀ ਵਧੀਆ ਤੇ ਫਾਇਦੇਮੰਦ ਚੀਜ਼ ਹੈਗੀ ਆ ਸਰੀਰ ਵਾਸਤੇ। ਸੋ ਇਹ ਪਾਲਕ ਖਾਓ ਤੇ ਡਾਕਟਰਾਂ ਤੋਂ ਛੁਟਕਾਰਾ ਪਾਓ।